ਤਾਂ ਉਹ ਧਰਤੀ ਦੇ ਵਿੱਚ ਯਾਨੀ ਕਿ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਬਾੜ੍ਹ, ਤੂਫਾਨ ਜਾਂ ਭੂਕੰਪ ਆਉਣ ਦੀ ਸੰਭਾਵਨਾ ਜ਼ਿਆਦਾ ਰਹਿੰਦੀ ਹੈ। ਤਾਂ ਇਹ ਜਿਹੜੀ ਗੱਲ ਦੱਸੀ ਗਈ ਹੈ ਅੱਜ ਸਾਡੀ ਸਾਇੰਸ ਨੇ ਕਿ ਅਗਰ ਇਹ ਪ੍ਰਕਿਰਤੀ 30% ਰਹਿ ਗਈ ਤਾਂ ਮਨੁੱਖ ਜੀਵਨ ਖਤਰੇ ਦੇ ਵਿੱਚ ਪੈ ਜਾਏਗਾ। ਕਿਉਂ? ਕਿਉਂਕਿ ਸਾਡੇ ਜੀਵਨ ਦੇ ਵਿੱਚ ਪ੍ਰਕਿਰਤੀ ਦਾ ਇੰਨਾ ਰੋਲ ਹੈ, ਹਨਾ? ਤਾਂ ਇਸ ਕਰਕੇ ਦੇਖੋ, ਆਪਣਾ ਸਰੀਰ ਹੀ ਪਹਿਲੀ ਗੱਲ ਤਾਂ ਪ੍ਰਕਿਰਤੀ ਹੈ। ਆਪਾਂ ਇਸ ਸਰੀਰ ਨੂੰ ਚਲਾਉਣ ਵਾਲੇ ਤਾਂ ਜ਼ਰੂਰ ਇੱਕ ਚੇਤਨ ਸ਼ਕਤੀ ਆਤਮਾ ਹਾਂ, ਜਿਹਨੂੰ ਕਹਿੰਦੇ ਵੀ ਆਤਮਾ ਤਾਂ ਅਜਰ ਅਮਰ ਅਵਿਨਾਸ਼ੀ ਹੈ। ਆਤਮਾ ਨੂੰ ਆਪਾਂ ਜਲਾ ਨਹੀਂ ਸਕਦੇ, ਕੱਟ ਨਹੀਂ ਸਕਦੇ, ਡੁਬੋ ਨਹੀਂ ਸਕਦੇ, ਪਰ ਆਤਮਾ ਵੀ ਆਪਦਾ ਜਿਹੜਾ ਰੋਲ ਅਦਾ ਕਰਦੀ ਹੈ ਇਸ ਧਰਤੀ ਉੱਤੇ ਆ ਕੇ, ਉਹ ਇਸ ਸਰੀਰ ਨੂੰ ਧਾਰਨ ਕਰਕੇ ਹੀ ਕਰਦੀ ਹੈ। ਉਹਦੇ ਬਗੈਰ
ਉਦਾਸ ਬੈਠਾ ਹੈ। ਕਹਿੰਦੇ ਮੈਨੂੰ ਇਹ ਕੰਮ ਸੀਗਾ ਤੇ ਉਹਦੇ ਵਾਸਤੇ ਮੈਨੂੰ ਇੰਨੇ ਪੈਸਿਆਂ ਦੀ ਲੋੜ ਸੀ। ਜਿਹੜਾ ਕਿ ਬ੍ਰਿਕਸ਼ ਬਿਲਕੁਲ ਹੀ ਆਪਦੀਆਂ ਮਤਲਬ ਕਿ ਟਾਹਣੀਆਂ ਨੂੰ ਗਿਰਾ ਚੁੱਕਿਆ ਸੀਗਾ।
ਵੈਸੇ ਤਾਂ ਆਪਾਂ ਵਾਰ-ਵਾਰ ਇਹ ਜਿਹੜੇ ਰੁੱਖ ਲਗਾਉਣੇ ਜਾਂ ਉਹਨਾਂ ਦੀ ਦੇਖਭਾਲ ਕਰਨੀ, ਉਹਦੇ ਬਾਰੇ ਬਹੁਤ ਜਿਹੜੇ ਕੰਮ ਹੈਗੇ ਸਕੂਲ ਦੇ ਵਿੱਚ ਕਰ ਰਹੇ ਹਾਂ, ਪਰ ਜਿਸ ਤਰੀਕੇ ਨਾਲ ਅੱਜ ਮੈਡਮ ਰਜਨੀ ਜੀ ਵੱਲੋਂ ਤੁਹਾਨੂੰ ਸਟੋਰੀ ਦੇ ਮਾਧਿਅਮ ਨਾਲ ਤੇ ਹੋਰ ਤਰੀਕਿਆਂ ਨਾਲ ਸਮਝਾਇਆ ਗਿਆ, ਮੇਰੇ ਖਿਆਲ ਦੇ ਵਿੱਚ ਉੱਦਾਂ ਤੁਹਾਨੂੰ ਜ਼ਿਆਦਾ ਸਮਝ ਲੱਗੀ ਹੋਊਗੀ, ਕਿਉਂਕਿ ਮੈਂ ਦੇਖਿਆ ਜਿਹੜੀ ਉਹ ਛੋਟੀ ਬੱਚੀ ਇੱਕ ਕਨਫੈਸ ਕਰਕੇ ਗਈ ਹੈਗੀ, ਮਤਲਬ ਇੰਨੇ ਜਣਿਆਂ ਦੇ ਵਿੱਚ ਇਹ ਕਹਿਣਾ ਕਿ ਮੈਥੋਂ ਇਹ ਗਲਤੀ ਹੋ ਗਈ ਤੇ ਮੈਂ ਅੱਗੇ ਤੋਂ ਨਹੀਂ ਕਰੂੰਗੀ, ਬਹੁਤ ਡੇਅਰਿੰਗ ਕੰਮ ਹੁੰਦਾ। ਤੇ ਮੈਨੂੰ ਲੱਗਦਾ ਵੀ ਸ਼ਾਇਦ ਜਿਹੜਾ ਅੱਜ ਦਾ ਮੋਟਿਵ ਸੀਗਾ ਉਹ ਸਾਡਾ ਪੱਕਾ ਪੱਕਾ ਮਤਲਬ ਤੁਸੀਂ ਫੋਲੋ ਕਰੋਗੇ ਤੇ ਸਾਡਾ ਉਹ ਮੋਟਿਵ ਸੋਲਵ ਹੋਇਆਗਾ। ਠੀਕ ਹੈ, ਇੱਕ ਚੀਜ਼ ਜਿਵੇਂ ਇਹਨਾਂ ਨੇ ਕਹੀ ਸੀ ਕਿ ਆਕਸੀਜਨ ਕਿੱਟ ਹੈ ਜਿਹੜੀ ਉਹ ਲੈ ਕੇ ਜਾਣੀ ਪਊਗੀ, ਇਹਦੇ ਲਈ ਆਪਾਂ ਇੱਕ ਟਰਾਇਲ ਦੇਖ ਵੀ ਚੁੱਕੇ ਆਂਗੇ। ਜਦੋਂ ਕਰੋਨਾ ਆਇਆ ਸੀ ਤਾਂ ਕਰੋਨਾ ਟਾਈਮ ਦੇ ਵਿੱਚ ਆਕਸੀਜਨ ਸਿਲੰਡਰ ਦੀ ਕਿੰਨੀ ਲੋੜ ਪਈ ਸੀ। ਕਈ ਪੇਸ਼ੈਂਟਸ ਸਿਰਫ ਇਸ ਚੀਜ਼ ਕਰਕੇ ਇਸ ਦੁਨੀਆ ਤੋਂ ਚਲੇ ਗਏ ਕਿਉਂਕਿ ਉਦੋਂ ਆਕਸੀਜਨ ਸਿਲੰਡਰ ਦੀ ਘਾਟ ਹੋ ਗਈ ਸੀ। ਤੇ ਉਸ ਟਾਈਮ ਦੇ ਉੱਤੇ ਇਹੀ ਕਿਹਾ ਗਿਆ ਸੀਗਾ ਕਿ ਜੇ ਆਪਣੀ ਧਰਤੀ ਦੇ ਉੱਤੇ ਦਰਖਤ ਪਰਿਆਪਤ ਮਾਤਰਾ ਦੇ ਵਿੱਚ ਹੁੰਦੇ ਜਿੰਨੇ ਚਾਹੀਦੇ ਨੇ, ਤਾਂ ਸ਼ਾਇਦ ਓਨੀ ਆਪਾਂ ਨੂੰ ਪ੍ਰੋਬਲਮ ਨਾ ਫੇਸ ਕਰਨੀ ਪੈਂਦੀ ਜਿੰਨੀ ਉਸ ਟਾਈਮ ਤੇ ਕੀਤੀ ਸੀ। ਇਸ ਕਰਕੇ ਮਤਲਬ ਜੋ ਸਾਇੰਸਦਾਨਾਂ ਦਾ ਕਹਿਣਾ, ਫਿਊਚਰ ਦੇ ਵਿੱਚ ਜੋ ਉਹ ਗੱਲ ਕਰ ਰਹੇ ਨੇ ਵੀ ਕੀ ਹੋਊਗਾ, ਜਿਵੇਂ ਤੁਸੀਂ ਨਾਲ ਪਾਣੀ ਦੀ ਬੋਤਲ ਤੇ ਬੈਗ ਲੈ ਕੇ ਜਾਂਦੇ ਹੋ, ਉਸੇ ਤਰ੍ਹਾਂ ਹੀ ਆਕਸੀਜਨ ਨਾਲ ਲੈ ਕੇ ਜਾਣੀ ਪਊਗੀ। ਬਿਲਕੁਲ ਸੱਚ ਹੈ, ਜੇ ਆਪਾਂ ਨਾ ਸੰਭਲੇ ਤੇ ਨਾ ਧਿਆਨ ਦਿੱਤਾ ਇਸ ਚੀਜ਼ ਵੱਲ। ਤੇ ਮੈਨੂੰ ਇਹ ਲੱਗਦਾ ਛੋਟੇ ਬੱਚੋ, ਖਾਸ ਕਰਕੇ ਕਿ ਜਿਹੜੀਆਂ ਅਸੀਂ ਸਕੂਲ 'ਚ ਡਿਊਟੀਆਂ ਲਗਾਈਆਂ ਹੋਈਆਂ ਨੇ ਕਿ ਰਿਸੈਸ ਟਾਈਮ ਜਾਂ ਸਵੇਰੇ ਆਉਣ ਤੋਂ ਪਹਿਲਾਂ ਜਾਂ ਸਕੂਲ ਤੋਂ ਬਾਅਦ ਕਿ ਕੋਈ ਬੱਚਾ ਕੋਈ ਪੱਤੇ ਨਹੀਂ ਤੋੜੂਗਾ, ਕੋਈ ਫਰੂਟ ਨਹੀਂ ਤੋੜੂਗਾ, ਮੈਨੂੰ ਲੱਗਦਾ ਉਹ ਚੀਜ਼ ਹੁਣ ਖਤਮ ਹੋ ਜਾਣੀ ਚਾਹੀਦੀ ਹੈਗੀ ਅੱਜ ਦੇ ਲੈਕਚਰ ਤੋਂ ਬਾਅਦ। ਪ੍ਰੋਮਿਸ ਕਰਦੇ ਹੋ ਸਾਰੇ? Very good.
ਇਸ ਲਈ ਮੈਂ ਵਾਅਦਾ ਕਰਦੀ ਹਾਂ ਕਿ ਜਦੋਂ ਮੇਰਾ ਜਨਮ ਦਿਨ ਆਊਗਾ ਤਾਂ ਮੈਂ ਹਰ ਸਾਲ ਇੱਕ ਪੌਦਾ ਜ਼ਰੂਰ ਲਗਾਇਆ ਕਰੂੰਗੀ। ਧੰਨਵਾਦ।
Thank you.
Good morning everyone. ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਵੀ ਪੌਦੇ ਹੈਗੇ, ਤੁਹਾਨੂੰ ਸਾਰੇ ਜਾਣਦੇ ਹੋ ਕਿ ਪੌਦੇ ਆਪਣੇ ਜੀਵਨ ਦੇ ਵਿੱਚ ਬਹੁਤ ਮਹੱਤਵਪੂਰਨ ਹੈਗੇ ਆ। ਤੁਹਾਨੂੰ ਸਾਰਿਆਂ ਨੂੰ ਤਾਂ ਪੌਦੇ ਤਾਂ ਲਗਾਉਣੇ ਚਾਹੀਦੇ ਨੇ, ਦੇਖਭਾਲ ਵੀ ਕਰਨੀ ਚਾਹੀਦੀ ਹੈ, ਕਿਉਂਕਿ ਕੇਰਾਂ ਜਦੋਂ ਪੌਦੇ ਛੋਟੇ ਹੁੰਦੇ ਆ, ਉਹਨਾਂ ਦੀ ਸੰਭਾਲ ਕਰਾਂਗੇ ਤਾਂ ਉਹਨਾਂ ਨੂੰ ਕੋਈ ਪਸ਼ੂ ਜਾਂ ਕੋਈ ਮਤਲਬ ਬੱਚਾ ਖਰਾਬ ਨਾ ਕਰਦੇ। ਪਰ ਜਦੋਂ ਪੌਦੇ ਵੱਡੇ ਹੋ ਜਾਂਦੇ ਆ ਤਾਂ ਉਹ ਆਪਣੇ ਆਪ ਹੀ ਵਧਣ ਫੁੱਲਣ ਲੱਗ ਜਾਂਦੇ ਹੈਗੇ ਆ। ਜੇ ਅਸੀਂ ਕੋਈ ਵੀ ਪੌਦੇ ਕੱਟਦੇ ਆ ਤਾਂ ਅਸੀਂ ਜੇ ਇੱਕ ਕੱਟਿਆ ਤਾਂ ਸਾਨੂੰ ਚਾਰ ਲਗਾਉਣੇ ਚਾਹੀਦੇ ਆ। ਇਸ ਲਈ ਸਾਰਿਆਂ ਨੂੰ ਆਪਦੇ ਘਰੇ ਪੌਦੇ ਲਗਾਉਣੇ ਚਾਹੀਦੇ। ਧੰਨਵਾਦ।
ਤਿੰਨ ਬੱਚੇ ਹੋਰ ਮੰਗਵਾਏ, ਤਿੰਨ ਬੱਚੇ ਹੋਰ, ਤਿੰਨ ਹੋਰ ਮੰਗਵਾ ਲਓ।
3।
ਮੈਨੂੰ ਅੱਜ ਆਹ ਸਮਝ ਆਈ ਕਿ ਸਾਨੂੰ ਪੌਦੇ ਨਹੀਂ ਕੱਟਣੇ ਚਾਹੀਦੇ, ਸਾਨੂੰ ਲਗਾਉਣੇ ਚਾਹੀਦੇ ਹਨ। ਜਦੋਂ ਵੀ ਮੈਨੂੰ ਕੋਈ ਛੋਟਾ ਪੌਦਾ ਦਿਖਦਾ ਸੀਗਾ, ਮੈਂ ਕਈ ਵਾਰ ਲੱਤ ਵੀ ਮਾਰ ਦਿੰਦੀ ਸੀ, ਤੋੜ ਵੀ ਦਿੰਦੀ ਸੀ। ਇਸ ਕਰਕੇ ਮੇਰੇ ਵੱਲੋਂ ਸੌਰੀ ਸਾਰਿਆਂ ਨੂੰ। ਅੱਗੇ ਤੋਂ ਜਦੋਂ ਮੇਰਾ ਜਨਮ ਦਿਨ ਹੋਊ, ਮੈਂ ਇੱਕ ਦੀ ਜਗ੍ਹਾ ਦੋ ਪੌਦੇ ਲਗਾਉਂਗੀ। Thank you.
Very good, very good.
Good morning everyone. ਪਹਿਲਾਂ ਇੱਕ ਮੈਂ ਪੌਦਾ ਕੱਟਿਆ ਸੀਗਾ ਤੇ ਹੁਣ ਮੈਂ ਉਹਦੇ ਬਦਲੇ ਚਾਰ ਲਾਏ ਆ, ਤੇ ਹੁਣ ਮੇਰਾ ਬਰਥਡੇ ਆਉਣ ਵਾਲਾ ਹੀ ਆ ਤੇ ਮੈਂ ਇੱਕ ਦੋ ਹੋਰ ਲਾਉਂਗੀ। Good morning everyone. ਸਾਡਾ ਜਦੋਂ ਜਨਮ ਦਿਨ ਹੋਊਗਾ, ਅਸੀਂ ਸਾਰੇ ਇੱਕ ਇੱਕ ਰੁੱਖ ਲਗਾਈਏ ਤਾਂ ਕਿ ਸਾਨੂੰ ਜੋ ਵੀ ਫਲਾਂ ਰੁੱਖਾਂ ਤੋਂ ਕੋਈ ਵੀ ਚੀਜ਼ ਮਿਲਦੀ ਆ, ਹਮੇਸ਼ਾ ਮਿਲਦੀ ਰਹੇ। ਜੇ ਅਸੀਂ ਇੱਕ ਰੁੱਖ ਕੱਟਦੇ ਹਾਂ ਤਾਂ ਉਹਦੇ ਬਦਲੇ ਚਾਰ ਲਾਉਣੇ ਚਾਹੀਦੇ।
ਹਾਂ।
ਹਮਾਰੇ MAJOR SINGH KHALSA ਭਾਈ ਜੀ, ਜੋ ਕਿ ਇੱਕ ਸਮਾਜ ਸੇਵੀ ਹੈ, ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਇਹਨਾਂ ਨੇ 1.75 ਸਾਲ ਤੱਕ ਸਾਈਕਲ ਯਾਤਰਾ ਕੀਤੀ, ਪੂਰੇ ਆਪਣੇ ਭਾਰਤ ਦੇ ਅੰਦਰ ਭੂਟਾਨ ਤੱਕ ਗਏ ਇਹ, ਤੇ ਸਮਾਜ ਸੇਵਾ ਕੀਤੀ, ਜਗ੍ਹਾ ਜਗ੍ਹਾ ਜਾ ਕੇ ਲੋਕਾਂ ਨੂੰ ਇਹਨਾਂ ਨੇ ਜਾਗਰਿਤ ਕੀਤਾ। ਤਾਂ ਸਭ ਤੋਂ ਵੱਡਾ ਸੌਭਾਗਿਆ ਤਾਂ ਹੈ ਕਿ ਇਹ ਕੋਟ ਭਾਈ ਦੇ ਰਹਿਣ ਵਾਲੇ ਨੇ, ਸਾਡੇ ਪਿੰਡ ਦੇ, ਸਾਡੇ ਪਿੰਡ ਦਾ ਨਾਮ ਇਹਨਾਂ ਨੇ ਰੋਸ਼ਨ ਕੀਤਾ ਹੈ। ਤੇ ਅੱਜ ਵੀ ਇਹ ਆਪਣੇ ਇਸ ਸਮਾਜ ਸੇਵਾ ਦੇ ਕੰਮ ਦੇ ਵਿੱਚ ਸਾਡੇ ਨਾਲ, ਜਦੋਂ ਤੋਂ ਸਾਡੇ ਕੋਲ ਦੁਬਾਰਾ ਵੀ ਮਨਾ ਨਸ਼ਾ ਮੁਕਤ ਅਭਿਆਨ ਆ ਚੁੱਕਿਆ ਹੈ, ਹੁਣ 15 ਦਿਨ ਹੀ ਹੋਏ ਹੈ, ਤਾਂ ਉਦੋਂ ਤੋਂ ਇਹ ਸਾਡੇ ਨਾਲ ਜੁੜੇ ਹੋਏ ਹੈਗੇ ਹੈ ਤੇ ਸਮਾਜ ਸੇਵਾ ਦੇ ਕੰਮ ਦੇ ਵਿੱਚ ਲੱਗੇ ਹੋਏ ਹੈ। ਇਹਨਾਂ ਨੂੰ ਬਹੁਤ ਉਮੰਗ ਰਹਿੰਦਾ ਹੈ ਕਿ ਮੈਂ ਬੱਚਿਆਂ ਨੂੰ ਕੋਈ ਨਾ ਕੋਈ ਪ੍ਰਾਈਜ਼ ਦੇਵਾਂ, ਤਾਂ ਕਿ ਬੱਚੇ ਹਰ ਟਾਈਮ ਅੱਗੇ ਵਧਣ ਵਾਸਤੇ ਉਮੰਗ ਉਤਸ਼ਾਹਿਤ ਹੁੰਦੇ ਰਹਿਣ। ਤਾਂ ਅੱਜ ਵੀ ਇਹਨਾਂ ਬੱਚਿਆਂ ਵਾਸਤੇ ਉਹ ਡੈਰੀ ਪੈਨ ਲੈ ਕੇ ਆਏ ਨੇ ਤੇ ਆਪਦੇ ਵੱਲੋਂ ਬੱਚਿਆਂ ਨੂੰ ਪ੍ਰਾਈਜ਼ ਦੇ ਕੇ ਜਾਣਗੇ।
ਕੀ ਗੱਲ, ਚਾਹ ਨੀ ਪੀਤੀ ਏ?
ਕਰਨ ਭਾਈ ਜੀ, ਕਰਨਜੀਤ ਭਾਈ ਜੀ ਤੇ ਮੇਜਰ ਭਾਈ ਜੀ।